ਓੰਕਾਰ ਸਤਿਗੁਰ ਪ੍ਰਸਾਦ। ਗੂਜਰੀ ਮਹੱਲਾ ਚੌਥਾ, ਘਰ ਤੀਜਾ। ਮਾਈ ਬਾਪ ਪੁੱਤਰ ਸਭ ਹਰ ਕੇ ਕੀਏ, ਸਭਨਾ ਕੋ ਸੰਬੰਧ ਹਰ ਕਰ ਦੀਏ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 494 ਤੇ ਸ਼ੋਭਨੀਕ ਅਕਾਲ ਪੁਰਖ ਏਕ ਹੈ ਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ ਮੰਗਲ ਗਾ ਕੇ ਗੂਜਰੀ ਰਾਗ ਵਿੱਚ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਆਪਣੇ ਹੀ ਦਰ ਤੋਂ ਇਹ ਪਾਵਨ ਸ਼ਬਦ ਆਪਾਂ ਨੂੰ ਅੰਮ੍ਰਿਤ ਵੇਲੇ ਦਾ ਅਗੰਮੀ ਹੁਕਮਨਾਮਾ ਬਖਸ਼ਿਸ਼ ਕਰ ਰਹੇ ਹਨ, ਜੋ ਤੀਜੇ ਘਰ ਵਿੱਚ ਗਾਉਣ ਦੀ ਹਦਾਇਤ ਹੈ ਕਿ ਮਾਤਾ, ਪਿਤਾ, ਪੁੱਤਰ ਆਦਿ ਜਿੰਨੇ ਵੀ ਰਿਸ਼ਤੇ, ਇਹ ਸਾਰੇ ਪਰਮੇਸ਼ਰ ਨੇ ਆਪ ਹੀ ਬਣਾ ਕੇ ਦਿੱਤੇ ਹਨ। ਕਿਹੋ ਜਿਹਾ ਇੱਕ ਦੂਜੇ ਦੇ ਨਾਲ ਵਿਵਹਾਰ ਵਰਤਾਰਾ ਕਰ ਰਹੇ ਹਨ, ਇਹ ਵੀ ਉਸ ਪਰਮੇਸ਼ਰ ਨੇ ਹੀ ਇੰਤਜ਼ਾਮ ਕੀਤਾ ਹੋਇਆ ਹੈ। ਹਮਰਾ ਜੋਰ ਸਭ ਰਹਿਓ ਮੇਰੇ ਬੀਰ, ਹਰ ਕਾ ਤਨ ਮਨ ਸਭ ਹਰ ਕੈ ਵਸ ਹੈ ਸਰੀਰ। ਰਹਾਉ। ਇਹਨਾਂ ਰਿਸ਼ਤਿਆਂ ਦੇ ਉੱਤੇ ਆਪਣਾ ਕੋਈ ਜ਼ੋਰ ਨਹੀਂ ਚੱਲਦਾ। ਹੇ ਮੇਰੇ ਵੀਰ, ਇਹ ਸਭ ਕੁਝ ਪਰਮੇਸ਼ਰ ਦੇ ਹੀ ਹੱਥ ਵਿੱਚ ਹੈ, ਜਿਸ ਨੇ ਇਹ ਤੁਹਾਨੂੰ ਇਹ ਸਰੀਰ, ਇਸ ਦੇ ਵਿੱਚ ਮਨ, ਸਭ ਕੁਝ ਹੀ ਬਖਸ਼ਿਆ ਹੋਇਆ ਹੈ। ਇਹ ਸਰੀਰ ਵੀ ਉਸ ਪਰਮੇਸ਼ਰ ਦੇ ਵੱਸ ਵਿੱਚ ਹੀ ਚੱਲ ਰਿਹਾ ਹੈ। ਭਗਤ ਜਨਾ ਕੋ ਸਰਧਾ ਆਪ ਹਰ ਲਾਈ, ਵਿਚੈ ਗ੍ਰਿਹਸਤ ਉਦਾਸ ਰਹਾਈ। ਪਰਮੇਸ਼ਰ ਦੀ ਭਗਤੀ ਕਰੋ, ਉਸ ਦੇ ਜਨ ਬਣ ਜਾਓ। ਇਹ ਸ਼ਰਧਾ ਵੀ ਪਰਮੇਸ਼ਰ ਨੇ ਆਪ ਹੀ ਪੈਦਾ ਕਰਨੀ ਹੈ। ਜਿਹੋ ਜਿਹੇ ਕੰਮ ਕਰੋਗੇ, ਉਹੋ ਜਿਹਾ ਨਤੀਜਾ ਨਿਕਲੇਗਾ। ਇਹ ਗ੍ਰਿਹਸਤ ਦੇ ਵਿੱਚ, ਪਰਿਵਾਰ ਵਿੱਚ ਰਹਿੰਦਿਆਂ ਹੋਇਆਂ ਹੀ ਭਗਤ ਜਨ ਬਣ ਜਾਓਗੇ ਤੇ ਮਾਇਆ ਤੋਂ ਉਪਰਾਮ ਹੋ ਜਾਓਗੇ, ਨਿਰਲੇਪ ਹੋ ਜਾਓਗੇ। ਜਬ ਅੰਤਰ ਪ੍ਰੀਤ ਹਰ ਸਿਉ ਬਨ ਆਈ, ਤਬ ਜੋ ਕਿਛ ਕਰੈ ਸੋ ਮੇਰੇ ਹਰ ਪ੍ਰਭ ਭਾਈ। ਜਦੋਂ ਤੁਹਾਡੇ ਧੁਰ ਅੰਦਰ ਪਰਮੇਸ਼ਰ ਨਾਲ ਪਿਆਰ ਪੈਦਾ ਹੋ ਗਿਆ, ਰੱਬ ਨਾਲ ਫਿਰ ਗੱਲ ਬਣ ਜਾਵੇਗੀ। ਜੋ ਵੀ ਤੁਸੀਂ ਭਗਤ ਜਨ ਕਰੋਗੇ, ਉਹ ਪਰਮੇਸ਼ਰ ਨੂੰ ਪਿਆਰਾ ਲੱਗੇਗਾ, ਉਹ ਚੰਗਾ ਲੱਗੇਗਾ। ਜਿਤ ਕਾਰੈ ਕੰਮ ਹਮ ਹਰ ਲਾਏ, ਸੋ ਹਮ ਕਰੈ ਜੋ ਆਪ ਕਰਾਏ। ਜਿਹੜੇ ਕੰਮ ਵਿੱਚ ਵੀ ਪਰਮੇਸ਼ਰ ਤੁਹਾਨੂੰ ਲਾਵੇਗਾ, ਉਸ ਦੀ ਪ੍ਰੀਤ ਬਣ ਜਾਣ ਦੇ ਨਾਲ ਫਿਰ ਤੁਹਾਨੂੰ ਉਸਦੇ ਵਿਧੀ ਵਿਧਾਨ ਦਾ ਪਤਾ ਲੱਗ ਜਾਵੇਗਾ। ਜੋ ਵੀ ਪਰਮੇਸ਼ਰ ਤੁਹਾਡੇ ਤੋਂ ਕਰਾਉਂਦਾ, ਹੁਕਮ ਕਰਦਾ ਹੈ, ਉਹ ਆਪ ਹੀ ਉਹਦੇ ਉੱਤੇ ਪਹਿਰਾ ਦਿਵਾਉਂਦਾ ਹੈ। ਜਿਨ ਕੀ ਭਗਤ ਮੇਰੇ ਪ੍ਰਭ ਭਾਈ, ਤੇ ਜਨ ਨਾਨਕ ਰਾਮ ਨਾਮ ਲਿਵ ਲਾਈ। ਜਿਨ੍ਹਾਂ ਜਿਨ੍ਹਾਂ ਦੀ ਤੁਹਾਡੇ ਵਿੱਚੋਂ ਭਗਤੀ ਪਰਮੇਸ਼ਰ ਨੂੰ ਭਾ ਜਾਵੇਗੀ, ਉਹ ਧੰਨ ਗੁਰੂ ਨਾਨਕ ਦੇਵ ਜੀ ਦੇ ਸ਼ਬਦ ਗੁਰੂ ਦੇ ਨਾਲ ਲਿਵ ਲਾ ਲੈਣਗੇ, ਪਿਆਰ ਪਾ ਲੈਣਗੇ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਆਓ ਆਪਣੇ ਨਾਲ ਵੀ ਪਰਮੇਸ਼ਰ ਪਿਆਰ ਕਰਨ ਲੱਗ ਪਏ। ਧੰਨ ਗੁਰੂ ਨਾਨਕ ਦੇਵ ਜੀ ਦੇ ਵਿਧੀ ਵਿਧਾਨ ਨੂੰ ਮੰਨੀਏ, ਗੁਰੂ ਨਾਨਕ ਦੇਵ ਜੀ ਨੂੰ ਵੀ ਮੰਨੀਏ, ਗੁਰੂ ਨਾਨਕ ਦੇਵ ਜੀ ਦੀ ਵੀ ਮੰਨੀਏ। ਵਾਹਿਗੁਰੂ। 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 ਵਾਹਿਗੁਰੂ।